ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਖਬਾਰਾਂ ਦੇ ਵਿੱਚ BBMB ਦੀ ਜਿਹੜੀ ਐਕਟ ਹੈ, ਉਹਨੂੰ ਅਮੈਂਡ ਜਿਹੜਾ ਕੀਤਾ ਜਾ ਰਿਹਾ, ਉਹ ਪੜ੍ਹ ਕੇ ਫਿਰ ਉਹੀ ਚੀਜ਼ਾਂ ਸਾਹਮਣੇ ਆਈਆਂ ਜਿਹੜੀ ਕੰਸਰਨ ਅਸੀਂ ਬੜੇ ਲੰਮੇ ਸਮੇਂ ਤੋਂ, ਪਿਛਲੇ ਕੁਝ ਸਮੇਂ ਤੋਂ ਲੋਕਾਂ ਸਾਹਮਣੇ ਰੱਖਦੇ ਰਹੇ ਹਾਂ। ਪੰਜਾਬ ਦੇ ਪਾਣੀਆਂ ਤੇ ਡਾਕਾ ਜਿਹੜਾ ਕਾਂਗਰਸ ਦੀਆਂ ਸਰਕਾਰਾਂ ਨੇ ਲਗਾਤਾਰ ਮਾਰਿਆ। ਹਿੰਦੁਸਤਾਨ ਦੇ ਵਿੱਚ ਇੱਕੋ ਉਦਾਹਰਣ ਹੈ ਜਿੱਥੇ ਕਿਸੇ ਸਟੇਟ ਦੀਆਂ ਕਨਸਟੀਟਿਊਸ਼ਨਲ ਪਾਵਰਸ ਨੂੰ, ਕਨਸਟੀਟਿਊਸ਼ਨਲ ਰਾਈਟਸ ਨੂੰ ਓਵਰਰਾਈਡ ਕਰਕੇ ਰੀਆਰਗੇਨਾਈਜੇਸ਼ਨ ਐਕਟ ਦੇ ਵਿੱਚ ਇਹੋ ਜਿਹੀਆਂ ਧਾਰਾਵਾਂ ਪਾਈਆਂ ਗਈਆਂ ਕਿ ਉਹਦਾ ਪਾਣੀ ਜਿਹੜਾ ਹੈ ਉਹ ਦੂਜੇ ਸੂਬਿਆਂ ਨੂੰ, ਨਾਨ ਰਾਈਪੇਰੀਅਨ ਸਟੇਟਸ ਨੂੰ ਦਿੱਤਾ ਗਿਆ। ਉਹਨਾਂ ਲੀਹਾਂ ਤੇ ਹੁਣ ਦੀ ਕੇਂਦਰ ਦੀ ਸਰਕਾਰ ਚੱਲ ਰਹੀ ਹੈ। ਪਿਛਲੇ ਕੁਝ ਸਮੇਂ ਤੋਂ ਕੋਸ਼ਿਸ਼ਾਂ ਹੋ ਰਹੀਆਂ ਹੈ ਲਗਾਤਾਰ ਪੰਜਾਬ ਦਾ ਪਾਣੀ ਖੋਹਣ ਦੀਆਂ, ਪੰਜਾਬ ਦਾ ਜਿਹੜਾ ਕੰਟਰੋਲ ਹੈ ਉਹਨਾਂ ਦੇ ਪਾਣੀਆਂ ਤੇ ਜਿੰਨਾ ਕੁ ਵੀ ਰਹਿ ਗਿਆ ਉਹਨੂੰ ਵੀ ਡਾਇਲਿਊਟ ਕਰਨ ਤੇ। ਤੁਸੀਂ ਵੇਖੋ, BBMB ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ, ਦੋ ਮੇਨ ਡੈਮ ਪੰਜਾਬ ਦੇ ਜਿਹੜੇ ਆ ਭਾਖੜਾ ਤੇ ਪੌਂਗ, ਉਹਨਾਂ ਨੂੰ ਕੰਟਰੋਲ ਕਰਦਾ ਹੈ। ਉਹਨੂੰ ਇੱਕ ਐਕਟ ਦੇ ਰਾਹੀਂ ਇੱਕ ਬੋਰਡ ਗਵਰਨ ਕਰਦਾ ਹੈ ਜਿਹਦੇ 'ਚ ਇੱਕ ਹੋਲ ਟਾਈਮ ਚੇਅਰਮੈਨ ਤੇ ਦੋ permanent member, whole time members ਜਿਹਨੂੰ ਕਹਿੰਦੇ, ਇੱਕ ਪੰਜਾਬ ਤੋਂ ਇੱਕ ਹਰਿਆਣੇ ਤੋਂ ਆਉਂਦਾ। ਪਿਛਲੇ ਸਮੇਂ 'ਚ ਰੂਲਸ ਇੰਨੇ ਸਟ੍ਰਿੰਜੈਂਟ ਕਰ ਦਿੱਤੇ ਗਏ ਕਿ ਜਿਹੜਾ ਮੈਂਬਰ ਇਰੀਗੇਸ਼ਨ ਹੈ ਉਹ ਤਾਂ ਪੰਜਾਬ 'ਚੋਂ ਅਪਾਇੰਟ ਹੀ ਨਹੀਂ ਹੋ ਸਕਦਾ। ਉਹ ਇਸ ਕਰਕੇ ਕੀਤੇ ਗਏ ਕਿ ਪੰਜਾਬ ਦੇ ਨਾਲ ਪਾਣੀਆਂ ਵੇਲੇ ਵੰਡ ਵੇਲੇ ਧੱਕਾ ਕਰਨਾ ਹੁੰਦਾ ਇਹਨਾਂ ਨੇ। ਫਿਰ CISF ਲਾ ਕੇ ਡੈਮ ਦਾ ਕੰਟਰੋਲ ਆਪਦੇ ਕੋਲ ਕੀਤਾ ਗਿਆ। ਹੁਣ ਯੂਨੀਅਨ ਪਾਵਰ ਮਿਨਿਸਟਰੀ ਨੇ ਨਵੀਆਂ ਅਮੈਂਡਮੈਂਟ ਸੁਜੈਸਟ ਕੀਤੀਆਂ। ਤੁਸੀਂ ਵੇਖੋ, ਦੋ ਪਰਪਸ ਹੈ ਡੈਮ ਦੇ, ਇਰੀਗੇਸ਼ਨ ਤੇ ਪਾਵਰ। ਇਰੀਗੇਸ਼ਨ ਦੇ ਵਿੱਚ ਪਹਿਲਾਂ ਆਪਾਂ ਨੂੰ ਇਹਨਾਂ ਨੇ ਲਾਂਭੇ ਕਰਤਾ ਕੰਟਰੋਲ ਤੋਂ, ਹੁਣ ਪਾਵਰ ਦੇ ਵਿੱਚ ਵੀ ਆਹ ਚਿੱਠੀ ਹੈ government of India the, union power ministry ਦੀ, ਜਿਹਦੇ 'ਚ ਉਹਨਾਂ ਨੇ ਪ੍ਰਪੋਜ਼ ਕੀਤਾ ਹੈ, ਇੱਕ ਬੜੀ ਅਹਿਮ ਅਮੈਂਡਮੈਂਟ ਪ੍ਰਪੋਜ਼ ਕੀਤੀ ਹੈ। ਹੁਣ ਤੱਕ ਡੈਮ ਦੀ ਕੰਟਰੋਲ ਵਾਸਤੇ ਇੱਕ ਹੋਲ ਟਾਈਮ ਡਾਇਰੈਕਟਰ ਤੇ ਦੋ ਪਰਮਨੈਂਟ ਮੈਂਬਰਸ ਜਾਂ ਹੋਲ ਟਾਈਮ ਮੈਂਬਰਸ ਬਣਦੇ ਸੀ ਪੰਜਾਬ ਤੇ ਹਰਿਆਣਾ ਚੋਂ। ਹੁਣ ਇਹਨਾਂ ਨੇ ਪ੍ਰਪੋਜ਼ ਕਰਤਾ whole time chairperson and four whole time members, one each from the states of Punjab, Haryana, Rajasthan and Himachal Pradesh, to be appointed by the central government. ਸੋ ਹੁਣ ਮੈਂਬਰ ਦੋ ਤੋਂ ਵਧਾ ਕੇ ਚਾਰ ਕਰਨਾ, ਇਹਦਾ ਕਾਰਨ ਕੀ ਹੈ? ਤੁਹਾਨੂੰ ਇਹ ਸਮਝਣ ਦੀ ਲੋੜ ਹੈ ਕਿ ਡੈਮ ਦੇ ਜਦੋਂ ਵੀ ਕੋਈ ਕ੍ਰਿਟੀਕਲ ਡਿਸੀਜਨਸ ਲੈਣੇ ਹੁੰਦੇ ਆ, ਕੋਈ ਇੰਪੋਰਟੈਂਟ ਡਿਸੀਜਨਸ ਲੈਣੇ ਹੁੰਦੇ ਆ, ਕੋਈ ਪਾਣੀਆਂ ਦੀ ਵੰਡ ਨੂੰ ਲੈ ਕੇ ਡਿਸਪਿਊਟ ਪੈਦਾ ਹੁੰਦਾ, ਜਿਵੇਂ ਪਿੱਛੇ ਜੇ ਪੰਜਾਬ ਤੇ ਹਰਿਆਣਾ ਦਾ ਪੈਦਾ ਹੋਇਆ, ਜਾਂ ਬਿਜਲੀ ਦੀ ਵੰਡ ਨੂੰ ਲੈ ਕੇ ਕੋਈ ਡਿਸਪਿਊਟ ਪੈਦਾ ਹੁੰਦਾ, ਉਦੋਂ ਫਿਰ ਬੋਰਡ ਦੇ ਡਿਸੀਜਨਸ ਮੈਜੋਰਿਟੀ ਨਾਲ ਲਿੱਤੇ ਜਾਂਦੇ ਆ।
ਹੁਣ ਤੱਕ ਪੰਜਾਬ ਤੇ ਹਰਿਆਣਾ ਦਾ ਇੱਕ ਇੱਕ ਮੈਂਬਰ ਸੀ, ਇੱਕ ਸੈਂਟਰਲ ਗਵਰਨਮੈਂਟ ਦਾ ਨੁਮਾਇੰਦਾ ਸੀ। ਦੋ ਹੋਰ ਮੈਂਬਰ ਵਿੱਚ ਪਾ ਕੇ, ਇੱਕ ਰਾਜਸਥਾਨ ਦਾ, ਇੱਕ ਹਿਮਾਚਲ ਦਾ, ਪੰਜਾਬ ਦੇ ਖਿਲਾਫ ਇੱਕ ਬਹੁਤ ਤਕੜਾ ਗਰੁੱਪ ਬਣਾਇਆ ਗਿਆ, ਜਿਹਦੇ 'ਚ ਹਰਿਆਣਾ, ਰਾਜਸਥਾਨ, ਹਿਮਾਚਲ ਤੇ ਕੇਂਦਰ, ਚਾਰ ਮੈਂਬਰ ਜਦੋਂ ਕੇਂਦਰ ਦੀ ਸਰਕਾਰ ਨੂੰ ਲੋੜ ਪਈ ਪੰਜਾਬ ਦੇ ਖਿਲਾਫ ਵਰਤਣ ਵਾਸਤੇ, ਪੰਜਾਬ ਦੇ ਇੰਟਰਸਟਸ ਦੇ ਖਿਲਾਫ ਵਰਤਣ ਵਾਸਤੇ, 4:1 ਹੋ ਜਾਣਾ। ਫਿਰ ਜਦੋਂ ਡਿਸੀਜਨਸ ਐਡੀ ਮੈਜੋਰਿਟੀ ਨਾਲ ਲਿੱਤੇ ਗਏ, ਕੋਰਟਾਂ ਦੇ ਵਿੱਚ ਵੀ ਫਿਰ ਬਾਂਹ ਫੜਨੀ ਕੋਰਟਾਂ ਵੱਲੋਂ ਬੜੀ ਔਖੀ ਹੋ ਜਾਂਦੀ ਹੈ। ਸੋ ਇਹ ਸਮਝਣ ਦੀ ਲੋੜ ਹੈ। ਪਰ ਇੱਥੇ ਇੱਕ ਚੀਜ਼ ਹੋਰ ਸਮਝਣ ਦੀ ਲੋੜ ਹੈ, ਇਹ ਹਿੰਮਤ ਕਿਉਂ ਪੈ ਰਹੀ ਹੈ ਕੇਂਦਰ ਸਰਕਾਰ ਦੀ ਇਹ ਸਭ ਕੁਝ ਕਰਨ ਦੀ? ਇਹ ਇਸ ਕਰਕੇ ਪੈ ਰਹੀ ਹੈ ਕਿ ਪੰਜਾਬ ਦੀ ਸਰਕਾਰ ਰਲੀ ਹੋਈ ਹੈ, ਹਮ ਬਿਸਤਰ ਹੋ ਗਏ ਇਹ ਦੋਨੋਂ, ਸਿਵੀਅਰਲੀ ਕੰਪਰੋਮਾਈਜ਼ਡ ਹੈ ਪੰਜਾਬ ਦੀ ਸਰਕਾਰ। ਕਿਉਂ ਨਹੀਂ ਪੰਜਾਬ ਦੇ ਇਸ਼ੂਜ਼ ਨੂੰ ਡਿਫੈਂਡ ਕਰ ਸਕ ਰਹੇ ਚੱਜ ਨਾਲ? ਕਿਉਂਕਿ ਇਹਨਾਂ ਦੀਆਂ ਸਾਰੀਆਂ ਕਮੀਆਂ ਪੇਸ਼ੀਆਂ, ਇਹਨਾਂ ਦੀਆਂ ਚੋਰੀਆਂ ਠੱਗੀਆਂ, ਇਹਨਾਂ ਦੀ ਲੁੱਟ ਦੀਆਂ ਕਹਾਣੀਆਂ ਸਾਰੀਆਂ ਕੇਂਦਰ ਦੀ ਸਰਕਾਰ ਕੋਲ ਹੈ। ਮੈਂ ਇੱਕ ਉਦਾਹਰਨ ਤੁਹਾਨੂੰ ਦਿੰਦਾ। ਐਕਸਾਈਜ਼ ਪਾਲਿਸੀ ਦਾ ਬੜਾ ਰੌਲਾ ਪਿਆ ਸੀ, ਦੇਸ਼ ਦੀ ਪਾਰਲੀਮੈਂਟ 'ਚ ਵੀ ਮੁੱਦਾ ਉੱਠਿਆ ਸੀ। ਹਜ਼ਾਰਾਂ ਕਰੋੜ ਦੀ ਠੱਗੀ ਇਹਨਾਂ ਨੇ ਲੁੱਟ ਕੀਤੀ ਪੰਜਾਬ ਦੇ ਨਾਲ, ਪੰਜਾਬ ਦੀ ਸਰਕਾਰ ਨੇ, ਐਕਸਾਈਜ਼ ਪਾਲਿਸੀ ਦਿੱਲੀ ਵਾਲੀ ਕਾਪੀ ਕਰਕੇ। ਉਹੀ ਪਾਲਿਸੀ, ਉਹੀ ਬੰਦੇ ਬਣਾਉਣ ਵਾਲੇ, ਉਹੀ ਬੈਨੀਫੀਸ਼ੀਅਰੀਜ਼, ਸੇਮ ਜਿਵੇਂ ਦਿੱਲੀ 'ਚ ਹੈ। ਤੇ ਦਿੱਲੀ ਦੇ ਵਿੱਚ ਤਾਂ ਪਰਚੇ ਹੋ ਕੇ ਉਹ ਅੰਦਰ ਵੀ 2-2 ਸਾਲ ਲਾ ਆਏ ਤੇ ਪੰਜਾਬ ਦੇ ਵਿੱਚ ਉਹਦੇ ਤੇ ਕੋਈ ਐਕਸ਼ਨ ਨਹੀਂ ਹੁੰਦਾ। ਇਸ ਦੇ ਬਾਵਜੂਦ ਕਿ ਬੀਬਾ ਹਰਸਿਮਰਤ ਕੌਰ ਬਾਦਲ ਨੇ ਪਾਰਲੀਮੈਂਟ ਦੇ ਵਿੱਚ ਅਮਿਤ ਸ਼ਾਹ ਜੀ ਦੇ ਕਹਿਣ ਤੇ ਉੱਥੇ ਰਿਪਰੈਜ਼ੈਂਟੇਸ਼ਨ ਵੀ ਦਿੱਤੀ ਸੀ ਇਸ ਮਸਲੇ ਤੇ। ਸੋ ਮੈਂ ਲੋਕਾਂ ਨੂੰ ਸੁਚੇਤ ਕਰਨਾ ਚਾਹੁੰਦਾ ਕਿ ਇਹ ਕੇਂਦਰ ਦੀ ਭਾਜਪਾ ਸਰਕਾਰ ਪੰਜਾਬ ਦੇ ਪਾਣੀਆਂ ਤੇ, ਪੰਜਾਬ ਦੇ ਡੈਮਾਂ ਤੇ, ਪੰਜਾਬ ਦੀ ਪਾਵਰ ਜਨਰੇਸ਼ਨ ਤੇ ਟੋਟਲ ਕੇਂਦਰ ਦਾ ਕੰਟਰੋਲ ਕਰਨਾ ਚਾਹੁੰਦੀ ਹੈ, ਜਿਹਨੂੰ ਕਿਸੇ ਕੀਮਤ ਤੇ ਨਹੀਂ ਹੋਣ ਦਿੱਤਾ ਜਾਊਗਾ। ਚਾਹੇ ਸਰਕਾਰ 'ਚ ਅੱਜ ਨਾ ਹੋਈਏ, ਪਰ ਪੰਜਾਬ ਦੀ ਲੜਾਈ ਡਟਵੇਂ ਤਰੀਕੇ ਨਾਲ ਲੜਾਂਗੇ, ਚਾਹੇ ਉਹ ਲੋਕਾਂ 'ਚ ਲੈ ਕੇ ਜਾਣੀ ਪਵੇ, ਚਾਹੇ ਕੋਰਟਾਂ ਕਚਹਿਰੀਆਂ ਦੇ ਵਿੱਚ ਲੜਨੀ ਪਵੇ। ਸੋ ਮੈਂ ਇਹ ਸੁਚੇਤ ਕਰਨਾ ਚਾਹੁੰਦਾ, ਕੇਂਦਰ ਦੀ ਸਰਕਾਰ ਨੂੰ ਵੀ ਸੁਚੇਤ ਕਰਨਾ ਚਾਹੁੰਦਾ ਤੇ ਸੂਬੇ ਦੀ ਸਰਕਾਰ ਨੂੰ ਵੀ ਸੁਚੇਤ ਕਰਨਾ ਚਾਹੁੰਦਾ ਕਿ ਪੰਜਾਬ ਦੀ ਲਾਈਫ ਲਾਈਨ ਹੈ ਪੰਜਾਬ ਦੇ ਡੈਮ, ਪੰਜਾਬ ਦਾ ਪਾਣੀ, ਤੇ ਜੇ ਇਹਦੇ ਨਾਲ ਕਿਤੇ ਨਾ ਕਿਤੇ ਕੋਈ ਖਿਲਵਾੜ ਜਾਂ ਕੰਪਰੋਮਾਈਜ਼ ਕੀਤਾ ਗਿਆ, ਜੋ ਹਾਲਾਤ ਬਣਨਗੇ ਫਿਰ ਇਹ ਖੁਦ ਜ਼ਿੰਮੇਵਾਰ ਹੋਣਗੇ। ਧੰਨਵਾਦ ਜੀ।
ਪੰਜਾਬ ਦੀ ਤੇ ਕੇਂਦਰ ਸਰਕਾਰ ਦੀ ਜੋ ਬੀਜੇਪੀ ਹੈ, ਉਹ ਕਿਸ ਕਦਰ ਪੰਜਾਬ ਦੇ ਨਾਲ ਧੋਖਾ ਕਰ ਰਹੀ ਹੈ, ਕਿਸ ਕਦਰ ਪੰਜਾਬ ਦੇ ਨਾਲ ਧੱਕਾ ਕਰ ਰਹੀ ਹੈਗੀ ਹੈ ਔਰ ਕਿਸ ਤਰ੍ਹਾਂ ਬੀਜੇਪੀ ਦੀ ਜਿਹੜੀ ਘਟੀਆ ਰਾਜਨੀਤਿਕ ਸੋਚ ਹੈ ਔਰ ਘਟੀਆ ਮਾਨਸਿਕਤਾ ਹੈ, ਉਸ ਦਾ ਪੰਜਾਬ ਦੇ ਉੱਤੇ ਕੀ ਅਸਰ ਪੈ ਰਿਹਾ ਹੈ, ਇਸ ਮੁੱਦੇ ਤੇ ਅਸੀਂ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੁੰਦੇ ਹਾਂ। ਅੱਜ ਤੁਸੀਂ ਸਾਰਿਆਂ ਨੇ Punjabi ਦੀ ਇੱਕ ਵੱਡੀ ਅਖਬਾਰ ਦੇ ਵਿੱਚ ਪੜ੍ਹਿਆ ਕਿ ਪੰਜਾਬ ਦਾ ਪੁਨਰਗਠਨ 1966, ਜਿਸ ਦੀ ਧਾਰਾ 79 2A ਦੇ ਵਿੱਚ ਤਬਦੀਲੀ ਕਰਕੇ ਕੇਂਦਰ ਦੀ ਸਰਕਾਰ ਜਿਹੜੀ ਹੈ ਉਹ BBMB ਦਾ ਪੁਨਰਗਠਨ ਕਰਨਾ ਚਾਹੁੰਦੀ ਹੈ।
ਸਭ ਤੋਂ ਪਹਿਲੀ ਗੱਲ ਤਾਂ ਇਸ ਮੁੱਦੇ ਦੇ ਉੱਤੇ, ਜਿੱਦਾਂ ਕਹਿੰਦੇ ਨਾਲੇ ਚਤੁਰ ਨਾਲੇ ਚਤੁਰਾਈਆਂ, ਸਵੇਰੇ ਬਹੁਤ ਸਾਰੇ ਚੈਨਲਾਂ ਦੇ ਉੱਤੇ ਬਹਿਸ ਹੋਈ ਔਰ ਪੰਜਾਬ ਬੀਜੇਪੀ ਦੇ ਬੁਲਾਰੇ ਇਸ ਚਿੱਠੀ ਨੂੰ ਝੁਠਲਾ ਰਹੇ ਸੀ ਔਰ ਕਹਿ ਰਹੇ ਸੀ ਕਿ ਇਦਾਂ ਦੀ ਕੋਈ ਚਿੱਠੀ ਕੇਂਦਰ ਸਰਕਾਰ ਨੇ ਨਹੀਂ ਲਿਖੀ। ਔਰ ਮੈਂ ਤੁਹਾਡੇ ਸਾਹਮਣੇ ਉਹ ਜਿਹੜੀ ਚਿੱਠੀ ਹੈ ਉਹ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਇਹ ਚਿੱਠੀ ਕੇਂਦਰ ਸਰਕਾਰ ਵੱਲੋਂ ਚਾਰੋਂ ਸੂਬੇ ਹੈ ਜੋ ਪੰਜਾਬ, ਹਰਿਆਣਾ, ਹਿਮਾਚਲ ਅਤੇ ਰਾਜਸਥਾਨ, ਉਹਨਾਂ ਦੇ ਸੈਕਟਰੀਆਂ ਨੂੰ ਲਿਖੀ ਗਈ ਹੈ ਔਰ ਕਿਹਾ ਗਿਆ ਹੈ ਕਿ ਕੇਂਦਰ ਸਰਕਾਰ ਜਿਹੜੀ ਹੈ ਉਹ ਹਿਮਾਚਲ ਨੂੰ ਅਤੇ ਰਾਜਸਥਾਨ ਨੂੰ ਬੀਬੀਐਮਬੀ ਦੇ ਵਿੱਚ ਪੱਕੀ ਮੈਂਬਰਸ਼ਿਪ ਦੇਣਾ ਚਾਹੁੰਦੀ ਹੈ। ਬੀਬੀਐਮਬੀ ਦੇ ਵਿੱਚ ਪੱਕੀ ਮੈਂਬਰਸ਼ਿਪ ਦੇਣ ਦਾ ਮਤਲਬ ਇਹ ਹੈ ਕਿ ਪੰਜਾਬ ਦੇ ਹੱਕਾਂ ਦੇ ਉੱਤੇ ਡਾਕਾ ਮਾਰਨਾ, ਪੰਜਾਬ ਦੇ ਹੱਕਾਂ ਨੂੰ ਕਮਜ਼ੋਰ ਕਰਨਾ, ਕਿਉਂਕਿ ਇਹ ਪੰਜਾਬ ਦੇ ਨਾਲ ਇੱਕ ਹੋਰ ਧੱਕਾ ਹੋਏਗਾ। ਅਸੀਂ ਸਾਰੇ ਜਾਣਦੇ ਹਾਂ ਕਿ ਜਿਹੜਾ ਬੀਬੀਐਮਬੀ ਹੈ ਉਹ ਪੰਜਾਬ ਦੇ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਦੇ ਨਾਲ ਬਣਿਆ ਹੈਗਾ। 1966 ਚ ਜਦੋਂ ਇਹ ਬਣਿਆ ਸੀ ਔਰ ਪੰਜਾਬ ਤੇ ਹਰਿਆਣੇ ਦੀ ਵੰਡ ਹੋਈ ਸੀ, ਉਸ ਵਕਤ ਯਾਨੀ ਕਿ ਉਸ ਐਕਟ ਦੇ ਤਹਿਤ ਇਹ ਬਣਿਆ ਸੀ। ਔਰ ਹੁਣ ਜਿਹੜੇ ਸਭ ਤੋਂ ਵੱਡਾ ਸਵਾਲ ਇਹ ਪੈਦਾ ਹੁੰਦਾ ਹੈ ਕਿ ਪੰਜਾਬ ਸਰਕਾਰ ਜਾਂ ਕਹਿ ਲਈਏ ਪੰਜਾਬ ਲਗਾਤਾਰ ਇਸ ਦਾ ਵਿੱਤੀ ਬੋਝ ਝੱਲਦਾ ਆ ਰਿਹਾ ਹੈ। ਜਿਹੜੇ ਬੀਬੀਐਮਬੀ ਦੇ ਖਰਚੇ ਨੇ, 40% ਖਰਚੇ ਜਿਹੜੇ ਉਹ ਪੰਜਾਬ ਦੁਆਰਾ ਝੱਲੇ ਜਾਂਦੇ ਆ। ਪਿਛਲੇ ਦਿਨਾਂ ਦੇ ਵਿੱਚ ਵੀ ਤੁਸੀਂ ਦੇਖਿਆ ਕਿ ਕਿਸ ਕਦਰ ਜਿਹੜੀ ਬੀਜੇਪੀ ਦੀ ਲੀਡਰਸ਼ਿਪ ਆ ਉਹ ਬੀਬੀਐਮਬੀ ਦੇ ਜ਼ਰੀਏ ਪੰਜਾਬ ਨੂੰ ਕਮਜ਼ੋਰ ਕਰਨਾ ਚਾਹੁੰਦੀ ਸੀ। ਅਪ੍ਰੈਲ ਮਹੀਨੇ ਦੀ ਗੱਲ ਹੈ ਕਿ ਬੀਜੇਪੀ ਬੀਬੀਐਮਬੀ ਦੇ ਜ਼ਰੀਏ ਪੰਜਾਬ ਦਾ ਪਾਣੀ ਲੁੱਟ ਕੇ ਹਰਿਆਣਾ ਨੂੰ ਦੇਣਾ ਚਾਹੁੰਦੀ ਸੀ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਇੱਕ ਸਖਤ ਸਟੈਂਡ ਲਿਆ, ਜਿਸ ਕਾਰਨ ਉਹ ਇਸ ਪਾਣੀ ਨੂੰ ਲੁੱਟ ਨਹੀਂ ਸਕੇ। ਹੁਣ ਪੰਜਾਬ ਦੇ ਇਸੇ ਹੱਕ ਨੂੰ ਕਮਜ਼ੋਰ ਕਰਨ ਵਾਸਤੇ ਬੀਬੀਐਮਬੀ ਦੇ ਵਿੱਚ ਸਥਾਈ ਮੈਂਬਰ ਜਿਹੜੀ ਹੈ ਹਿਮਾਚਲ ਨੂੰ ਤੇ ਰਾਜਸਥਾਨ ਨੂੰ ਦੇ ਕੇ ਪੰਜਾਬ ਦਾ ਜਿਹੜਾ ਪੱਖ ਹੈ ਉਹ ਕਮਜ਼ੋਰ ਕਰਨਾ ਚਾਹੁੰਦੇ ਹੈ ਔਰ ਇਹ ਨਵਾਂ ਜਿਹੜਾ ਢੰਗ ਹੈ ਜਿਹੜਾ ਉਹ ਉਠਾਇਆ ਜਾਣੀ ਕਿ ਬੀਜੇਪੀ ਨੇ। ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ, ਇਹ ਜੋ ਚਿੱਠੀ ਲਿਖੀ ਗਈ ਹੈ, ਸਰਕਾਰ ਨੂੰ ਰਾਏ ਮੰਗੀ ਗਈ ਹੈ, ਇਸ ਦੇ ਵਿੱਚ ਅਸੀਂ ਠੋਕ ਕੇ ਜਾਣੀ ਕਿ ਇਸ ਦਾ ਵਿਰੋਧ ਕਰਾਂਗੇ ਔਰ ਇਸ ਨੀਤੀ ਦਾ ਅਸੀਂ ਵਿਰੋਧ ਕਰਦੇ ਆ, ਨਿੰਦਿਆ ਕਰਦੇ ਆ ਔਰ ਹਰ ਹੱਕ ਹਾਲਾਤ ਦੇ ਵਿੱਚ ਜਿਹੜਾ ਬੀਬੀਐਮਬੀ ਦਾ ਜਿਹੜਾ ਆਪਣਾ ਪੰਜਾਬ ਦਾ ਹੱਕ ਹੈ ਉਸ ਨੂੰ ਸੁਰੱਖਿਅਤ ਰੱਖਣ ਵਾਸਤੇ ਮਾਨ ਸਾਹਿਬ ਦੀ ਸਰਕਾਰ ਪੂਰਾ ਜ਼ੋਰ ਲਾਏਗੀ। ਔਰ ਇਸੇ ਕਰਕੇ ਅਸੀਂ ਪੰਜਾਬੀਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਬੀਜੇਪੀ ਦੀ ਸਰਕਾਰ ਆਪਣੀ ਘਟੀਆ ਰਾਜਨੀਤੀ ਕਰਕੇ ਕਿਸ ਤਰੀਕੇ ਨਾਲ ਪੰਜਾਬ ਨੂੰ ਜਿਹੜਾ ਹੈਗਾ ਉਹ ਨੁਕਸਾਨ ਪਹੁੰਚਾ ਰਹੀ ਹੈ।
ਇਹ ਚੀਜ਼ ਕੋਈ ਬੀਜੇਪੀ ਨੇ ਪਹਿਲੀ ਵਾਰੀ ਨਹੀਂ ਕੀਤੀ। ਅਸੀਂ ਲਗਾਤਾਰ ਦੇਖ ਰਹੇ ਹਾਂ ਕਿ ਬੀਜੇਪੀ ਆਪਣਾ ਕਿੜ ਕੱਢਣ ਵਾਸਤੇ ਔਰ ਪੰਜਾਬ ਨੂੰ ਥੱਲੇ ਲਾਉਣ ਵਾਸਤੇ, ਪੰਜਾਬ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਕਦੇ ਪੰਜਾਬ ਦਾ ਆਰਡੀਐਫ ਦਾ ਪੈਸਾ ਰੋਕਦੇ ਆ ਤਾਂ ਕਿ ਪਿੰਡਾਂ ਦੇ ਵਿੱਚ ਡਿਵੈਲਪਮੈਂਟ ਨਾ ਹੋ ਸਕੇ, ਔਰ ਕਦੇ ਉਹ ਸਾਡਾ ਸਰਵ ਸਿੱਖਿਆ ਅਭਿਆਨ ਦਾ ਪੈਸਾ ਰੋਕ ਲੈਂਦੇ ਆ ਤਾਂ ਕਿ ਸਾਡੇ ਸਕੂਲਾਂ ਦੇ ਉੱਤੇ ਉਸ ਦਾ ਪ੍ਰਭਾਵ ਪਵੇ। ਔਰ ਸਾਰਿਆਂ ਤੋਂ ਮਾੜਾ ਪੱਖ ਇਹ ਹੋਇਆ ਕਿ ਪਿਛਲੀ ਦਿਨੀਂ ਜਦੋਂ ਪੰਜਾਬ ਦੇ ਵਿੱਚ ਕਿੰਨੇ ਭਿਆਨਕ ਹੜ੍ਹ ਆਏ, ਉਹਨਾਂ ਹੜ੍ਹਾਂ ਦੇ ਵਿੱਚ ਹਜ਼ਾਰਾਂ ਕਰੋੜ ਰੁਪਏ ਦਾ ਨੁਕਸਾਨ ਹੋਇਆ ਔਰ ਪ੍ਰਧਾਨ ਮੰਤਰੀ ਸਾਹਿਬ ਖੁਦ ਇੱਥੇ ਆ ਕੇ ਭਾਵੇਂ ਫਾਰਮੈਲਿਟੀ ਕੀਤੀ, ਉਹਨਾਂ ਨੇ ਸਿਰਫ ਜਹਾਜ਼ ਦੇ ਉੱਤੇ ਗੇੜਾ ਲਗਾ ਕੇ ਚਲੇ ਗਏ। 1600 ਕਰੋੜ ਰੁਪਏ ਦਾ ਰਾਹਤ ਪੈਕੇਜ ਦੇਣ ਦੀ ਘੋਸ਼ਣਾ ਕੀਤੀ, ਜਿਹੜਾ ਕਿ ਬੜਾ ਮਾਮੂਲੀ ਹੈ। ਪਰ ਮਾੜੀ ਗੱਲ ਤਾਂ ਇਹ ਹੈਗੀ ਹੈ, ਹੱਦ ਤਾਂ ਇਹ ਹੈਗੀ ਹੈ ਕਿ ਉਹ ਜਿਹੜਾ 1600 ਕਰੋੜ ਰੁਪਈਆ ਕਹਿ ਕੇ ਵੀ ਗਏ ਸੀ, ਉਹ ਚੋਂ ਵੀ ਫੁੱਟੀ ਕੌਡੀ ਅੱਜ ਤੱਕ ਜਿਹੜੀ ਪੰਜਾਬ ਸਰਕਾਰ ਨੂੰ ਨਹੀਂ ਮਿਲੀ, ਬਲਕਿ ਉਲਟਾ ਪੰਜਾਬ ਦਾ ਅਪਮਾਨ ਕਰਨ ਵਾਸਤੇ ਪੰਜਾਬ ਦੇ ਜ਼ਖਮਾਂ ਦੇ ਉੱਤੇ ਨਮਕ ਛਿੜਕਦੇ ਹੋਏ ਕੇਂਦਰ ਸਰਕਾਰ ਨੇ ਕਿਹਾ ਕਿ ਜਿਹੜੀ ਐਸਡੀਆਰਐਫ ਦੀ ਕਿਸ਼ਤ ਤੁਹਾਨੂੰ ਐਡਵਾਂਸ ਦਿੱਤੀ ਹੈ ਜਾਂ ਸੜਕਾਂ ਬਣਾਉਣ ਵਾਸਤੇ ਨੈਸ਼ਨਲ ਹਾਈਵੇ ਨੇ 170 ਕਰੋੜ ਰੁਪਈਆ ਦਿੱਤਾ, ਉਹ ਵੀ 1600 ਕਰੋੜ ਦੇ ਪੈਕੇਜ ਦਾ ਹਿੱਸਾ ਹੈ। ਇਸ ਤੋਂ ਅੱਗੇ ਜਾਈਏ, ਅੱਜ ਵੀ ਸ਼ਿਵਰਾਜ ਚੌਹਾਨ ਜੀ ਜਿਹੜੇ ਕੇਂਦਰ ਦੇ ਖੇਤੀਬਾੜੀ ਮੰਤਰੀ ਹੈ, ਉਹ ਲੁਧਿਆਣੇ ਆਏ ਆ, ਦੂਜੀ ਵਾਰੀ ਆਏ ਆ ਹੜ੍ਹਾਂ ਤੋਂ ਬਾਅਦ, ਪਹਿਲਾਂ ਵੀ ਆਏ ਸੀ ਉਹ, ਠੀਕ ਹੈ ਨਾ। ਦਰਜਨਾਂ ਮੰਤਰੀ ਜਿਹੜੇ ਹੈ ਉਹ ਕੇਂਦਰ ਦੇ ਪੰਜਾਬ ਦੇ ਵਿੱਚ ਆ ਚੁੱਕੇ ਹੈ। ਮੈਂ ਆਪਣੀ ਪਿਛਲੀ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਇਹ ਸਵਾਲ ਚੁੱਕਿਆ ਸੀ ਕਿ ਦਰਜਨਾਂ ਮੰਤਰੀ ਤੇ ਇੱਥੇ ਆ ਗਏ, ਪਰ ਪੰਜਾਬ ਨੂੰ ਦੇ ਕੇ ਕੀ ਗਏ? ਉਲਟਾ ਪੰਜਾਬ ਦਾ ਨੁਕਸਾਨ ਹੁੰਦਾ ਆ, ਪੰਜਾਬ ਦਾ ਪ੍ਰੋਟੋਕਾਲ ਦੇ ਉੱਤੇ ਪੈਸਾ ਖਰਚ ਹੁੰਦਾ ਆ, ਔਰ ਜਿਹੜੇ ਅਫਸਰ ਨੇ ਜਿਨ੍ਹਾਂ ਨੇ ਜਿਹੜੇ ਪ੍ਰਭਾਵਿਤ ਲੋਕ ਨੇ ਉਹਨਾਂ ਦੀ ਸਹਾਇਤਾ ਕਰਨੀ ਹੈ, ਉਹਨਾਂ ਦੇ ਕੰਮ ਕਰਨੇ ਹੈ, ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ ਹੈਗਾ। ਤੇ ਲੇਕਿਨ ਇਹਨਾਂ ਦੇ ਸਿਰ ਦੇ ਉੱਤੇ ਕੋਈ ਜੂੰ ਨਹੀਂ ਸਰਕਦੀ ਹੈਗੀ ਹੈ। ਔਰ ਫਿਰ ਕਹਿੰਦੇ ਕਿ ਬਿੱਟੂ ਸਾਹਿਬ ਜਿਹੜੇ ਕਿ ਪੰਜਾਬ ਦੇ ਕੇਂਦਰੀ ਮੰਤਰੀ ਨੇ ਸੈਂਟਰ ਦੇ ਵਿੱਚ, ਉਹ ਕਹਿੰਦੇ ਕਿ ਪੰਜਾਬ ਨੂੰ ਪੈਕੇਜ ਇਸ ਕਰਕੇ ਨਹੀਂ ਮਿਲ ਰਿਹਾ ਕਿ ਪੰਜਾਬ ਸਰਕਾਰ ਨੇ ਜਿਹੜਾ ਹੈਗਾ ਮੰਗ ਪੱਤਰ ਬਣਾ ਕੇ ਉਹ ਕੇਂਦਰ ਨੂੰ ਨਹੀਂ ਭੇਜਿਆ, ਔਰ ਜਦੋਂ ਉਹ ਪੰਜਾਬ ਦੇ ਵਿੱਚ ਉਹਨਾਂ ਦੇ ਮੰਤਰੀ ਆਉਂਦੇ ਆ, ਕੇਂਦਰ ਦੇ ਮੰਤਰੀ, ਪੰਜਾਬ ਦੇ ਮੰਤਰੀ ਉਹਨਾਂ ਨੂੰ ਜਾ ਕੇ ਦੱਸਦੇ ਨਹੀਂ ਹੈਗੇ ਕਿ ਨੁਕਸਾਨ ਕਿਸ ਚੀਜ਼ ਦਾ ਕਿੰਨਾ ਹੋਇਆ। ਮੈਂ ਹੁਣ ਪੁੱਛਣਾ ਚਾਹੁੰਦਾ ਵਾਂ ਰਵਨੀਤ ਬਿੱਟੂ ਜੀ ਨੂੰ, ਹੁਣ ਤੇ ਅਸੀਂ ਉਹ ਮੰਗ ਪੱਤਰ ਵੀ ਭੇਜ ਦਿੱਤਾ ਹੈਗਾ, ਉਸ ਦੇ ਉੱਤੇ ਹਾਲੇ ਤੱਕ ਕੋਈ ਵਿਚਾਰ ਹੀ ਨਹੀਂ ਕੀਤਾ, ਉਸ ਦਾ ਕੋਈ ਜਵਾਬ ਹੀ ਹਾਲੇ ਤੱਕ ਕੇਂਦਰ ਸਰਕਾਰ ਨੇ ਨਹੀਂ ਦਿੱਤਾ। ਮਤਲਬ ਐਡੀ ਵੱਡੀ ਆਫਤ ਆਈ ਹੋਵੇ, ਪੂਰਾ ਪੰਜਾਬ ਬਰਬਾਦ ਹੋ ਗਿਆ ਹੋਵੇ, ਪੂਰਾ ਪੰਜਾਬ ਤਬਾਹ ਹੋ ਗਿਆ ਹੋਵੇ, ਤੇ ਤੁਸੀਂ ਅੱਜ ਵੀ ਗੁੰਮਰਾਹਕੁਨ ਰਾਜਨੀਤੀ ਕਰਦੇ ਹੋ? ਤੁਸੀਂ ਅੱਜ ਵੀ ਪੰਜਾਬ ਦੇ ਜ਼ਖਮਾਂ ਦੇ ਉੱਤੇ ਨਮਕ ਛਿੜਕ ਰਹੇ ਹੋਗੇ ਹੋ? ਕਿਉਂ ਤੁਸੀਂ ਉਸ ਦੇ ਉੱਤੇ ਐਕਟ ਨਹੀਂ ਕਰਦੇ? ਸੋ ਅੱਜ ਮੈਂ ਇਸ ਪ੍ਰੈਸ ਕਾਨਫਰੰਸ ਦੇ ਜ਼ਰੀਏ ਪੰਜਾਬ ਦੇ ਜਿਹੜੇ ਬੀਜੇਪੀ ਦੇ ਲੀਡਰ ਨੇ, ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਜੀ, ਪੰਜਾਬ ਤੋਂ ਕੇਂਦਰੀ ਮੰਤਰੀ ਰਵਨੀਤ ਬਿੱਟੂ ਜੀ, ਪੰਜਾਬ ਦੇ ਕਾਰਜਕਾਰੀ ਪ੍ਰਧਾਨ ਜਿਹੜੇ ਅਸ਼ਵਨੀ ਸ਼ਰਮਾ ਜੀ, ਉਹਨਾਂ ਨੂੰ ਮੈਂ ਸਵਾਲ ਪੁੱਛਦਾ, ਸਿੱਧਾ ਸਵਾਲ ਪੁੱਛਦਾ ਕਿ ਉਹ ਜਿਹੜਾ ਬੀਬੀਐਮਬੀ ਦੇ ਵਿੱਚ ਸਥਾਈ ਮੈਂਬਰਸ਼ਿਪ ਹਿਮਾਚਲ ਨੂੰ ਅਤੇ ਰਾਜਸਥਾਨ ਨੂੰ ਦਿੱਤੀ ਜਾ ਰਹੀ ਹੈਗੀ ਹੈ, ਕੀ ਉਹ ਇਸ ਫੈਸਲੇ ਦੇ ਨਾਲ ਸਹਿਮਤ ਨੇ? ਕੀ ਉਹ ਅੱਜ ਜਦੋਂ ਪੰਜਾਬ ਉਹਨਾਂ ਵੱਲ ਦੇਖ ਰਿਹਾ, ਉਹ ਪੰਜਾਬ ਨਾਲ ਖੜੇ ਹੋਣਗੇ ਜਾਂ ਕੇਂਦਰ ਦੀ ਬੀਜੇਪੀ ਦੀ ਜਿਹੜੀ ਘਟੀਆ ਰਾਜਨੀਤੀ ਹੈ ਉਹਦੇ ਨਾਲ ਖੜੇ ਹੋਣਗੇ? ਉਹ ਸਪਸ਼ਟ ਤੌਰ ਤੇ ਜਿਹੜਾ ਜਵਾਬ ਜਿਹੜਾ ਹੈ ਉਹ ਪੰਜਾਬ ਦੇ ਲੋਕਾਂ ਨੂੰ ਦੇਣ। ਔਰ ਉਸ ਦੇ ਨਾਲ ਹੀ ਜਿੱਥੇ ਬੀਜੇਪੀ ਦੀ ਸੋਚ ਪੰਜਾਬ ਦੇ ਪ੍ਰਤੀ ਨਕਾਰਾਤਮਕ ਹੈਗਾ, ਪੰਜਾਬ ਨੂੰ ਨੁਕਸਾਨ ਪਹੁੰਚਾਉਣ ਵਾਲੀ ਹੈ, ਪੰਜਾਬ ਨੂੰ ਪ੍ਰਤਾੜਿਤ ਕਰਨ ਵਾਲੀ ਹੈ, ਦੂਜੇ ਬੰਨੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ, ਸਾਰਿਆਂ ਨੂੰ ਯਾਦ ਆ ਕਿ ਉਹਨਾਂ ਨੇ ਐਲਾਨ ਕੀਤਾ ਸੀ ਕਿ 45 ਦਿਨਾਂ ਦੇ ਅੰਦਰ ਅੰਦਰ ਸਰਵੇ ਕਰਵਾ ਲਿਆ ਜਾਏਗਾ ਔਰ ਜਿਹੜੇ ਪ੍ਰਭਾਵਿਤ ਲੋਕ ਨੇ ਉਹਨਾਂ ਦੇ ਖਾਤਿਆਂ ਦੇ ਵਿੱਚ ਜਿਹੜਾ ਮੁਆਵਜ਼ਾ ਪਹੁੰਚ ਜਾਏਗਾ। ਔਰ ਮੈਨੂੰ ਬੜੀ ਖੁਸ਼ੀ ਹੈ, ਮਾਨ ਸਾਹਿਬ ਨੇ ਕੱਲ ਇਸ ਦੀ ਸ਼ੁਰੂਆਤ।